ਇੱਕ ਸੌ ਦਸ ਤੋਂ ਗਿਆਰਾਂ ਦੀ ਐਵਰੇਜ ਹੈ ਇਹਦੀ ਲੰਬੇ ਰੂਟ ਤੇ।
ਇਹ ਜੀ ਏਅਰ ਕਲੀਨਰ।
ਏਅਰ ਕਲੀਨਰ ਮੈਂ ਉਹੀ ਕਹਿੰਦਾ, ਤੇ ਟਰੈਕਟਰਾਂ ਦੇ ਹੁੰਦਾ ਵਾ। ਜਾਂ ਵੀ ਉਹ ਤੁਹਾਨੂੰ ਪਤਾ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ।
ਹਾਂ, ਟਰੈਕਟਰ ਇਹ।
ਤੇ ਅੱਜ ਇੱਕ ਐਨ ਸ਼ਿੰਗਾਰਿਆ ਹੋਇਆ ਅਸਲੀ ਰਾਇਲ ਐਨਫੀਲਡ ਬੁਲਟ ਮੋਟਰਸਾਈਕਲ ਤੁਹਾਡੇ ਲਈ ਲੈ ਕੇ ਆਉਂਦੇ ਆ। ਫਿਰ ਆਪਾਂ ਗੱਲ ਵੀ ਕਰਾਂਗੇ ਬਾਪੂ ਜੀ ਸਰਦਾਰ ਭੁਪਿੰਦਰ ਸਿੰਘ ਗਰੇਵਾਲ, ਜਿਨ੍ਹਾਂ ਦਾ ਇਹ ਡੀਜ਼ਲ ਡੀਜ਼ਲ ਬੁਲਟ ਆ। ਤੇ ਮੈਂ ਪਹਿਲਾਂ ਸਭ ਤੋਂ ਇਹਦੀ ਖਾਸ ਗੱਲ ਦੱਸਦਾ, ਤੁਸੀਂ ਕਦੇ ਸੁਣਿਆ ਵੀ ਇੱਕ ਸੌ ਦਸ ਗਿਆਰਾਂ ਦੀ ਐਵਰੇਜ? ਇੱਕ ਸੌ ਦਸ ਤੋਂ ਗਿਆਰਾਂ ਦੀ ਐਵਰੇਜ ਹੈ ਇਹਦੀ ਲੰਬੇ ਰੂਟ ਤੇ। ਚਾਰੇ ਪਾਸੇ ਘੁਮਾ ਕੇ ਕਦੇ ਦਿਖਾ ਦੇ। ਤੇ ਰੱਖਿਆ ਪੂਰੇ ਸ਼ੌਕ ਨਾਲ ਹੈ। ਤੇ ਜਿਹੜਾ ਰੰਗ ਹੈ ਟੈਂਕੀ ਦਾ ਜਾਂ ਟਾਪਿਆਂ ਦਾ ਜਾਂ ਮਡਗਾੜਾਂ ਦਾ, ਇਹ ਬਿਲਕੁਲ ਓਰੀਜਨਲ ਹੈ। ਇਹ ਉੱਨੀ ਸੌ ਛਿਆਨਵੇਂ ਮਾਡਲ ਹੈ ਤੇ ਬਹੁਤ ਘੱਟ ਜਿਹੜੇ ਡੀਜ਼ਲ ਬੁਲਟ ਆਏ ਨੇ, ਓਰੀਜਨਲ ਬੁਲਟ ਹੈ ਉਹਨਾਂ ਦੇ ਵਿੱਚੋਂ। ਤੇ ਅੱਛਾ ਦੱਸੋ ਇਹਦੇ ਬਾਰੇ ਥੋੜਾ ਜਿਹਾ ਖਾਸ, ਜਦੋਂ ਜਾਂਦੇ ਹੋ ਲੋਕ ਦੇਖਦੇ ਆ ਖੜ ਖੜ, ਅਸੀਂ ਵੀ ਦੇਖਦੇ ਨੇ ਬਹੁਤ ਵਾਰੀ। ਤੇ ਮੈਂ ਸ਼ੇਰੇ ਨੂੰ ਤਾਂ ਹੀ ਫੋਨ ਕੀਤਾ ਵੀ ਜਿੰਦਰ ਮੈਨੂੰ ਕਹਿੰਦਾ ਕੋਈ ਨਾ ਆਪਾਂ ਚੱਲਾਂਗੇ ਇਹਦੇ ਨਾਲ, ਤਾਂ ਇਹ ਦਿਖਾਉਣ ਆਏ ਆ।
ਹਾਂਜੀ, ਮੈਨੂੰ ਜਦੋਂ ਮੈਂ ਲੈ ਕੇ ਜਾਣਾ, ਮੈਨੂੰ ਬਹੁਤ ਖੜ ਖੜ ਲੋਕ ਪੁੱਛਦੇ ਆ।
ਹੂੰ
ਇਹ ਫਿਰ ਸੁਲਤਾਨਪੁਰ ਲੋਧੀ ਤੋਂ ਲਿਆਂਦਾ।
ਅੱਛਾ।
ਉਹ ਬੰਦਾ ਇੰਗਲੈਂਡ ਚਲਿਆ ਗਿਆ
ਹੂੰ
ਤੇ ਇੰਗਲੈਂਡ ਚਲਿਆ ਗਿਆ ਤੇ ਉਹ ਮੈਨੂੰ ਕਹਿੰਦਾ ਵੀ ਮੋਟਰਸਾਈਕਲ ਹੈਗਾ ਤੇ ਮੈਂ ਲਿਆਂਦਾ ਤੇ ਦੇਖ ਲਾ। ਤੇ ਮੈਂ ਦੇਖਿਆ ਮੇਰੇ ਫਿੱਟ ਆ ਗਿਆ ਇਹ।
ਕਿੰਨੇ ਦਾ ਲਿਆ ਉਦੋਂ ਫਿਰ?
ਮੈਂ ਪੈਂਹਠ ਹਜ਼ਾਰ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਦਾ। ਅੱਛਾ ਮਾੜਾ ਜਿਹਾ ਸਟਾਰਟ ਕਰਕੇ ਦਿਖਾਓ, ਨਾਲ ਆਪਾਂ ਗੱਲਬਾਤ ਕਰਦੇ ਹਾਂ। ਆਹ ਦੇਖਿਓ, ਇਹ ਲਓ ਜੀ, ਲਓ ਲਓ ਜੀ, ਅੱਧੀ ਕਿੱਕ ਤੇ ਸਟਾਰਟ। ਮੇਰਾ ਯਾਮਾ ਨਹੀਂ ਹੋਰ ਦੱਸ ਕੀ ਭਾਲਦੀ, ਪਰ ਇਹ ਸਾਡਾ ਬੁਲਟ ਹੈ, ਡੀਜ਼ਲ ਬੁਲਟ ਹੈ ਤੇ ਪੂਰਾ ਜਾਣੀ ਕਿ ਐਨ ਸ਼ਿੰਗਾਰਿਆ ਹੋਇਆ। ਤੇ ਬੰਦ ਇੱਥੋਂ ਹੀ ਹੈ ਨਾ ਜੀ? ਆਹ ਦੇ ਲਓ ਜੀ, ਇਹ ਚੱਕੋ ਜੀ, ਬੰਦ ਹੋ ਗਿਆ।
ਆ ਇੱਥੇ ਵੀ ਆ।
ਅੱਛਾ ਐਵਰੇਜ ਵਾਲੀ ਗੱਲ ਆਪਾਂ ਤੁਸੀਂ ਮੈਨੂੰ ਦੱਸਦੇ ਸੀ ਪਹਿਲਾਂ, ਐਵਰੇਜ ਵਾਲੀ ਕੀ ਸੱਚਾਈ ਹੈ?
ਹਾਂਜੀ, ਐਵਰੇਜ ਹੈਗੀ ਆ ਜੀ, ਜੇ ਤਾਂ ਆਪਾਂ ਲੋਕਲ ਚਲਾਉਨੇ ਆ ਪਚਾਸੀ ਨੱਬੇ, ਪਚਾਸੀ ਨੱਬੇ ਇੱਕ ਲੀਟਰ ਦੇ ਵਿੱਚ
ਹਾਂ, ਅੱਛਾ ਪਚਾਸੀ ਨੱਬੇ ਇੱਕ ਲੀਟਰ ਦੇ ਵਿੱਚ ਲੋਕਲ ਪਚਾਸੀ ਨੱਬੇ ਕਿਲੋਮੀਟਰ ਕੱਢ ਜਾਂਦਾ ਇਹ।
ਕੱਢਦਾ ਜੀ, ਮੈਂ ਕੱਢਦਾ।
ਅੱਛਾ ਜੀ,
ਹਾਂਜੀ, ਤੇ ਫਿਰ ਇੱਕ ਦਿਨ ਅਸੀਂ ਗਏ, ਮੈਂ ਦਵਾਈ ਲੈਣ ਗਿਆ ਇੱਕ ਅਲਰਜੀ ਦੀ, ਤੇ ਮੇਰੇ ਨਾਲ ਕੌਂਕਾ ਤੋਂ ਬੰਦਾ ਗਿਆ ਸੀ ਕੋਟਕਪੂਰੇ, ਤੇ ਸਵਾ ਲੀਟਰ ਨਾਲ ਮੁੜਿਆ ਆਇਆ।
ਹਾਂ ਕੋਟਕਪੂਰੇ, ਹਾਂ ਸਵਾ ਲੀਟਰ ਨਾਲ ਕੋਟਕਪੂਰਾ ਮੁੜਿਆ,
ਕੋਟਕਪੂਰੇ ਜਗਰਾਉਂ ਆ ਗਿਆ ਮੁੜ।
ਜਾਣੀ ਕਿ ਕਿੰਨੇ ਇੱਕ ਸੌ ਦਸ ਦੂਸ ਦੀ ਐਵਰੇਜ ਹੋ ਗਈ ਫਿਰ?
ਹਾਂ, ਬਸ ਇੱਕ ਸੌ ਦਸ ਦੀ, ਇੱਕ ਸੌ ਦਸ ਗਿਆਰਾਂ, ਦਸ ਗਿਆਰਾਂ
ਇੱਕ ਸੌ ਦਸ ਗਿਆਰਾਂ ਦੀ ਐਵਰੇਜ ਹੋ ਗਈ। ਕੋਟਕਪੂਰੇ ਡੇਢ ਲੀਟਰ ਤੇਲ ਨਾਲ ਮੁੜਿਆ। ਤੁਸੀਂ ਦੁਨੀਆ ਦੀ ਕੋਈ ਗੱਡੀ ਲੈ ਜਾਓ, ਕੁਛ ਵੀ ਲੈ ਜਾਓ, ਮੈਨੂੰ ਲੱਗਦਾ ਬੰਦਾ ਸਾਈਕਲ ਤੇ ਵੀ ਇਦੋਂ ਸਸਤਾ ਨਹੀਂ ਮੁੜਦਾ, ਕਿਉਂਕਿ ਬੰਦੇ ਨੂੰ ਹੰਭ ਜਾਂਦਾ, ਕੋਈ ਖਾਣਾ ਪੀਣਾ ਪੈਂਦਾ। ਪਰ ਇਹ ਦੇਖੋ ਸਵਾ ਲੀਟਰ ਚ ਮੁੜਿਆ। ਅੱਜ ਤੱਕ ਸਭ ਤੋਂ ਦੂਰ ਬਸ ਤੁਸੀਂ ਕੋਟਕਪੂਰਾ ਲੈ ਕੇ ਗਏ ਹੋ ਇਹਨੂੰ, ਨਹੀਂ ਸ਼ਹਿਰ ਚ ਜਿੰਨਾ।
ਕੋਟਕਪੂਰਾ ਬਸ ਸ਼ਹਿਰ 'ਚ ਹੀ।
ਹਾਂ
ਤੇ ਬਾਕੀ ਇੱਥੋਂ ਜਿਵੇਂ ਹੁਣ ਹੋ ਗਿਆ ਮੁੱਲਾਪੁਰ, ਇੱਧਰ ਬਰਨਾਲਾ, ਇੱਧਰ ਮੋਗਾ, ਕੋਟਕਪੂਰਾ, ਤੇ ਇੱਧਰ ਸਿੱਧਵਾਂ ਬੇੜਾ, ਆਪਣੇ ਜਲੰਧਰ ਤੱਕ ਵੀ ਗਏ ਆ।
ਹਾਂ ਹਾਂ, ਐ ਸਾਰੇ ਕਿਤੇ ਜਾਂਦੇ ਹੋ? ਕਾਗਜ਼ ਸਾਰੇ ਪੂਰੇ ਆ?
ਕਾਗਜ਼ ਪੂਰੇ ਆ, ਪੁਲਿਸ ਵਾਲਾ ਪੁੱਛਦੇ ਨਹੀਂ, ਪੁਲਿਸ ਵਾਲਾ ਤਾਂ ਪੁੱਛਣ ਲੱਗ ਜਾਂਦੇ ਆ ਬਾਈ ਕਿੱਥੋਂ ਲਿਆਂਦਾ ਕਿੱਥੋਂ ਆ।
ਕਿੱਥੋਂ ਲਿਆਂਦਾ? ਠੀਕ ਆ।
ਹਾਂਜੀ, ਪਰ ਇਹ ਨੌ ਨਹੀਂ ਚੜਿਆ। ਮੈਂ ਕਾਪੀ ਦਿੱਤੀ ਸੀਗੀ, ਉਹ ਕਹਿੰਦਾ ਵੀ ਪੰਦਰਾਂ ਸਾਲ ਬੜਾ ਕਰਤਾ ਲਾ ਕਰਤਾ ਵੀ ਹੁੰਦਾ ਨਹੀਂ ਨੌ।
ਹੂੰ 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 ਆ ਕੀ ਆ ਦੱਸਿਓ ਮਾੜਾ ਜਿਹਾ ਕੇ, ਆਹ ਇਹਦਾ ਸਿਸਟਮ ਆ ਜਿਹੜਾ ਲੱਗਿਆ ਹੈ ਏਅਰ ਕਲੀਨਰ, ਮੈਂ ਉਹੀ ਕਹਿੰਦਾ ਇਹ ਟਰੈਕਟਰਾਂ ਦੇ ਹੁੰਦਾ ਵਾ।
ਇਹ ਜੀ ਏਅਰ ਕਲੀਨਰ। ਹਾਂ, ਟਰੈਕਟਰ ਇਹ ਡੀਜ਼ਲ ਕਰਕੇ।
ਅੱਛਾ ਡੀਲ ਕਰਕੇ ਏਅਰ ਕਲੀਨਰ ਲਾਇਆ ਹੋਇਆ।
ਅੱਛਾ, ਇਹਦੀ ਜਿਹੜੀ ਸਰਵਿਸ ਆ ਉਹ ਵੀ ਮੈਂ ਆਪ ਹੀ ਕਰ ਲੈਂਦਾ, ਆਪ ਹੀ ਕਰ ਲਈਦੀ ਆ, ਆਪ ਹੀ ਮੁਗਲਾ ਕਹੋ ਟਰੈਕਟਰ ਦੀ, ਜਿਵੇਂ ਟਰੈਕਟਰ ਦੀ ਕਰ ਲਈ ਆਪਾਂ ਉਹਦੇ ਉਹਦੀ ਕਰ ਲਈ।
ਹੂੰ ਸਰਵਿਸ ਆਪ ਹੀ ਕਰ ਲੈਣੇ। ਹਾਂ ਬਸ ਉਵੇਂ ਸੇਮ ਹੀ ਆ।
ਤੇ ਡੇਢ ਲੀਟਰ ਪੈਂਦਾ ਇਹ 'ਚ, ਡੇਢ ਲੀਟਰ ਪੈਂਦਾ।
ਅੱਛਾ ਡੇਢ ਲੀਟਰ ਪੈਂਦਾ।
ਤੇ ਜਿਹੜੇ ਗੇਅਰ ਆ, ਉਹ ਆਮ ਜਿਹੜਾ ਬੁਲਟ ਆਪਾਂ ਚਲਾਉਂਦੇ ਆ ਉਹਦੇ ਵਾਂਗੂ ਹੀ ਆ ਸਾਰਾ ਕੁਝ।
ਹਾਂ, ਜਿਹੜਾ ਪਹਿਲਾ ਬੋਲਟ ਆ ਸਟੈਂਡਰਡ, ਉਹੀ ਚੀਜ਼ ਆ, ਉਹੀ ਚੀਜ਼ ਆ ਸਾਰੀ ਸਾਰੀ।
ਹਾਂ, ਸਟੈਂਡਰਡ ਬੁਲਟ ਉਹੀ ਉਹੀ ਸਾਰਾ। ਤੇ ਆ ਇਹਦਾ ਇੰਜਨ ਦਾ ਫਰਕ ਆ ਥੋੜਾ, ਹਨਾ?
ਇੰਜਣ ਦਾ ਇਹ ਏਅਰ ਕੂਲਰ ਆ ਨਾ।
ਹਾਂ, ਡੀਜ਼ਲ ਕਰਕੇ ਹਨਾ।
ਹਾਂਜੀ, ਡੀਜ਼ਲ ਕਰਕੇ। ਪਰ ਚੱਕਰ ਇਹ ਆ ਵੀ ਜਿਹੜਾ ਹੁਣ ਕਈ ਵਾਰੀ ਤੁਸੀਂ ਦੇਖਿਆ ਹੋਣਾ, ਉਹ ਮੋਟਰਸਾਈਕਲ ਕਈ ਡਿਸਪੋਜ਼ਲ ਕਰਾਏ ਹੁੰਦੇ ਆ ਪੈਟਰੋਲ ਦੇ ਤੇ ਡੀਜ਼ਲ ਤੇ, ਉਹ ਇੱਥੋਂ ਆ ਵਧੇ ਹੁੰਦੇ ਆ।
ਹੂੰ ਹਾਂ, ਡੀਜ਼ਲ ਤੇ, ਹਾਂ। ਹੂੰ ਹਾਂ।
ਇਹ ਇਹ ਅੰਦਰ ਟੈਗ ਜਮਾ ਕੰਪਨੀ ਦਾ, ਇਹ ਅੰਦਰ ਅੰਦਰ ਆ ਸਾਰਾ
ਅੱਛਾ, ਜਿਹੜੀ ਰਾਇਲ ਐਨਫੀਲਡ ਆ, ਇਹਨੇ ਡੀਜ਼ਲ ਬੁਲਟ ਬਣਾਏ ਆ,
ਬਣਾਏ ਆ ਜੀ। ਇਹ ਛਿਆਨਵੇਂ ਚ, ਛਿਆਨਵੇਂ ਮਾਡਲ ਆ, ਸਤਾਨਵੇਂ ਚ ਬੰਦ ਹੋ ਗਈ ਸੀ, ਸਤਾਨਵੇਂ ਚ ਬੰਦ ਹੋ ਗਈ।
ਸਤਾਨਵੇਂ ਚ ਬੰਦ ਹੋ ਗਏ, ਜਾਣੀ ਕਿ ਥੋੜੀ ਗਿਣਤੀ ਚ ਬਣਾਏ ਹੋਣੇ ਆ ਮੰਨ ਲਓ।
ਨਹੀਂ, ਇਹ ਯੂਪੀ 'ਚ ਜ਼ਿਆਦਾ ਚੱਲਦੇ ਆ, ਤੇ ਯੂਪੀ 'ਚ ਪੱਕੀਆਂ ਸੜਕਾਂ ਹੈ ਨਹੀਂ, ਕੱਚੇ ਸੀ ਆ, ਇਹ ਡੀਜ਼ਲ ਕਾਮਯਾਬ ਆ ਉੱਥੇ।
ਅੱਛਾ, ਯੂਪੀ ਚ ਡੀਜ਼ਲ ਬੁਲਟ ਚੱਲਦਾ। ਹੂੰ ਬੱਚੇ ਜਿਵੇਂ ਜਿਵੇਂ ਆਪਾਂ ਦੂਜਾ ਬੁਲਟ ਮੰਨ ਲਓ ਬੰਦਾ ਚਲਾਉਂਦਾ ਹਨਾ, ਬਹੁਤ ਭੱਜਦਾ, ਜਿਵੇਂ ਆਪਾਂ ਮਾੜਾ ਮੋਟਾ ਟੋਆ ਟੱਬਾ ਵੀ ਨਹੀਂ ਦੇਖਦਾ, ਇਹ ਵੀ ਸੇਮ ਹੀ ਆ।
ਹਾਂਜੀ ਹਾਂਜੀ ਹਾਂਜੀ। ਮੈਂ ਕਿਹਾ ਜੀ ਇਹ ਮੇਰਾ ਪਚਾਸੀ ਨੱਬੇ ਤੇ ਚੜ ਜਾਂਦਾ, ਇਹ ਚੜ ਜਾਂਦਾ ਨੱਬੇ ਤੇ, ਪਰ ਮੈਂ ਤਾਂ ਪੰਜਾਹ ਸੱਠ ਸੱਤਰ ਪੰਜਾਹ ਸੱਠ ਬਾਹਰ ਆਪਦੇ ਆਰਾਮ ਨਾਲ ਜਾਣਾ।
ਹੂੰ ਨੱਬੇ ਤੇ ਚੜ ਜਾਂਦਾ। ਹਾਂ ਹਾਂ, ਆ ਮੈਨੂੰ ਪਤਾ ਤੁਹਾਡੇ ਤੋਂ ਮੈਂ ਦੇਖਿਆ ਚਾਲ ਵਾ ਹੌਲੀ ਹੌਲੀ। ਹੂੰ ਡੀਜ਼ਲ ਬੁਲਟ ਜਿਹੜੇ ਆਏ ਨੇ, ਅਸਲੀ ਆਏ ਨੇ, ਓਰੀਜਨਲ ਆਏ ਨੇ, ਐ ਨਹੀਂ ਬਾਅਦ ਚ ਕਰਾਇਆ ਗਿਆ ਇਹ ਜਾਂ ਇਹਨਾਂ ਕੋਈ ਪੰਗਾ ਲੈ ਗਿਆ, ਓਰੀਜਨਲ ਆ ਇਹ ਤਾਂ ਹੀ ਇਹ।
ਹਾਂਜੀ ਹਾਂਜੀ ਹਾਂਜੀ। ਰੀਜਨਲ ਰੀਜਨਲ ਸਾਰਾ ਕੁਝ ਰੀਜਨਲ ਆ, ਸਾਰਾ ਟੋਟਲ ਰੀਜਨਲ ਆ।
ਹੂੰ ਸਾਰਾ ਕੁਝ ਓਰੀਜਨਲ। ਲਓ ਜੀ, ਚਲਾ ਕੇ ਫਿਰ ਇੱਕ ਗੇੜਾ ਵੀ ਦਿਖਾ ਦਿਓ ਜੀ ਸਾਨੂੰ ਕੱਢ ਕੇ।
ਹਾਂਜੀ
ਸ਼ੌਕ ਨਾਲ ਹਰ ਇੱਕ ਚੀਜ਼ ਰੱਖੀ ਜਾਂਦੀ ਹੈ ਮਿੱਤਰੋ, ਸੋ ਸ਼ੌਕ ਨਾਲ ਸਾਂਭੀ ਹੋਈ ਚੀਜ਼ ਤੁਸੀਂ ਦੇਖ ਸਕਦੇ ਹੋ। ਸਰਦਾਰ ਭੁਪਿੰਦਰ ਸਿੰਘ ਗਰੇਵਾਲ ਸਾਹਿਬ, ਲੋਕ ਖੜ ਖੜ ਦੇਖਦੇ ਆ ਜੀ ਇਸ, ਜਦੋਂ ਵੀ ਇਹ ਲੰਘਦੇ ਆ, ਜਿੱਥੋਂ ਵੀ ਜਾਂਦੇ ਆ। ਇਹਦਾ ਇੰਜਣ ਹੈ ਇਹ ਜਿਹੜਾ, ਕਿੰਨੇ ਹਾਰਸ ਪਾਵਰ ਹੈ ਇਹਦਾ?
ਹਾਂਜੀ। ਇਹ ਸਾਢੇ ਪੰਜ ਹਾਰਸ ਪਾਵਰ, ਸਾਢੇ ਪੰਜ।
ਸਾਢੇ ਪੰਜ ਸਾਢੇ ਪੰਜ ਹਾਰਸ ਪਾਵਰ ਦਾ ਇਹ ਡੀਜ਼ਲ ਬੁਲਟ ਓਰੀਜਨਲ, ਜਿਹੜਾ ਸਰਦਾਰ ਸਾਹਿਬ ਨੇ ਬਹੁਤ ਸਾਂਭ ਕੇ ਰੱਖਿਆ। ਸੋ ਉਮੀਦ ਕਰਦੇ ਹਾਂ ਤੁਹਾਡੇ ਕੋਲ ਵੀ ਇਹੋ ਜਿਹੀਆਂ ਚੀਜ਼ਾਂ ਪੁਰਾਣੀਆਂ ਹੋਣਗੀਆਂ, ਤਾਂ ਉਹਨਾਂ ਨੂੰ ਜਿਨ੍ਹਾਂ ਨੇ ਸਾਂਭਿਆ ਹੋਇਆ ਉਹ ਸਾਨੂੰ ਜ਼ਰੂਰ ਦੱਸਿਓ, ਤੁਹਾਡੀ ਵੀ ਵੀਡੀਓ ਪਾਵਾਂਗੇ। ਬਸ ਤੁਹਾਡਾ ਧੰਨਵਾਦ।